ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਗੱਲ ਕਰਨ ਵਾਲੇ ਹਾਂ ਕਿ ਜੋ ਜਪਾਨ ਦੇ ਲੋਕ ਹੁੰਦੇ ਹਨ, ਉਹ ਕਿੱਦਾਂ 100-100 ਸਾਲ ਦੀ ਲੰਬੀ ਜ਼ਿੰਦਗੀ ਜਿਉਂਦੇ ਹਨ। ਮੈਂ ਇੱਕ ਵੀਡੀਓ ਦੇਖੀ ਸੀ ਲਾਸਟ ਟਾਈਮ, ਤਾਂ ਉਹਦੇ ਵਿੱਚ ਦੱਸਦੇ ਕਿ ਜੋ ਜਪਾਨ ਦੇ ਲੋਕ, ਉੱਥੇ ਇੱਕ ਟਾਪੂ ਹੈ, ਛੋਟਾ ਆਈਲੈਂਡ ਹੈ, ਉੱਥੋਂ ਦੇ 1300 ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਉਮਰ 100 ਸਾਲ ਤੋਂ ਉੱਪਰ ਆ। ਅਤੇ ਸੋਚਣ ਵਾਲੀ ਗੱਲ ਆ ਕਿ 100-100 ਸਾਲ ਦੇ ਬੰਦੇ ਉੱਥੇ ਰਹਿ ਰਹੇ ਆ, ਚੰਗਾ ਤੁਰ ਫਿਰ ਰਹੇ ਆ, ਖਾ ਪੀ ਰਹੇ ਆ, ਅਤੇ ਕਿੱਦਾਂ ਸੰਭਵ ਹੈ? ਆਪਣੇ ਇੱਥੇ 50-60 ਸਾਲ, 60 ਸਾਲ ਤੋਂ ਬਾਅਦ ਬੰਦੇ ਤਾਂ ਬਸ ਤੁਰਨਾ ਫਿਰਨਾ ਮੁਸ਼ਕਿਲ ਹੋਣ ਲੱਗ ਜਾਂਦਾ। ਅਤੇ ਕੀ ਕਾਰਨ ਇਹਦਾ? ਤਾਂ ਦੱਸਿਆ ਜਾਂਦਾ ਕਿ ਉੱਥੋਂ ਜਿਹੜੇ ਲੋਕ ਆ, ਇੱਕ ਤਾਂ ਉਹ ਖਾਂਦੇ ਬਹੁਤ ਵਧੀਆ, ਹਰੀਆਂ ਸਬਜ਼ੀਆਂ ਖਾਂਦੇ ਜ਼ਿਆਦਾਤਰ, ਆਪਣੇ ਵਾਂਗੂ ਨਹੀਂ ਕਿ ਤੜਕੇ ਲਾ ਲਾ ਤੇਲ ਤੇਲ ਖਾ ਖਾ ਕੇ, ਇੱਦਾਂ ਉਹਨਾਂ ਨੇ ਕੰਮ ਕੀਤਾ ਹੋਇਆ ਆਪਣਾ। ਅਤੇ ਫਿਰ ਉੱਥੇ ਕੀ ਆ ਕਿ ਉਹ ਸ਼ਾਮ ਨੂੰ ਉਹਨਾਂ ਦਾ ਇੱਕ ਰੂਟੀਨ ਬਣਾਇਆ ਹੋਇਆ ਕਿ ਸ਼ਾਮ ਨੂੰ ਉੱਥੋਂ ਦੇ ਜਿਹੜੇ ਬਜ਼ੁਰਗ ਆ ਉਹ, ਜਾਂ ਕਹਿ ਲਓ ਉੱਥੋਂ ਦੇ ਰਹਿਣ ਵਾਲੇ ਬੰਦੇ ਆ, ਉਹ ਸ਼ਾਮ ਨੂੰ ਇਕੱਠੇ ਹੋ ਕੇ ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਆ, ਅਤੇ ਉਹਨਾਂ ਦੀ ਜਿਹੜੀ ਸਟਰੈਸ ਜਿਹੜੀ ਉਹ ਘੱਟ ਜਾਂਦੀ ਆ। ਅਤੇ ਇੱਕ ਗੱਲ ਸਟਰੈਸ ਦੀ ਆਪਣੇ ਹੋਰ ਵੀ ਆ ਕਿ ਆਪਾਂ ਜਦੋਂ ਪੈਸੇ ਦੇ ਪਿੱਛੇ ਭੱਜਦੇ ਹਾਂ, ਪੈਸੇ ਦੀ ਦੌੜ ਪਿੱਛੇ ਭੱਜਦੇ ਹਾਂ, ਤਾਂ ਆਪਣੀ ਸਟਰੈਸ ਜੋ ਹੈ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਹ ਗੱਲ ਨਹੀਂ ਕਿ ਉਹਨਾਂ ਕੋਲ ਪੈਸਾ ਨਹੀਂ, ਪੈਸਾ ਵੀ ਹੈ ਆ, ਪਰ ਇਹ ਨਹੀਂ ਕਿ ਉਹ ਅਗਲੀਆਂ ਸੱਤਾਂ ਪੁਸ਼ਤਾਂ ਵਾਸਤੇ ਜੋੜਨ ਵਾਸਤੇ ਬੈਠੇ ਆ। ਠੀਕ ਆ ਜੀ। ਆਪਣੇ 'ਤੇ ਜ਼ੋਰ ਲੱਗਾ ਹੁੰਦਾ ਕਿ ਬਾਈ ਜੋੜ ਲਓ ਜਿੰਨਾ ਜੋੜਿਆ ਜਾਂਦਾ, ਅੱਗੇ ਵਾਲੀ ਪੀੜ੍ਹੀਆਂ ਨੂੰ ਕੰਮ ਕਰਨ ਦਾ ਮੌਕਾ ਹੀ ਨਾ ਮਿਲੇ। ਪਰ ਫਿਰ ਵੀ ਅਗਲੀ ਪੀੜ੍ਹੀ ਨੂੰ ਤਾਂ ਕੰਮ ਬਈ ਕਰਨਾ ਹੀ ਪੈਣਾ। ਠੀਕ ਆ ਜੀ। ਆਪਾਂ ਨੂੰ ਪਤਾ ਕਿ ਕੋਈ ਵੀ ਸੈਟਿਸਫਾਈ ਨਹੀਂ ਆ, ਹਰ ਇੱਕ ਨੂੰ ਆਪਦਾ ਜੋ ਹੈ ਕੰਮ ਤਾਂ ਕਰਨਾ ਹੀ ਪੈਣਾ ਗੁਜ਼ਾਰੇ ਜੋਗਾ। ਅਤੇ ਆਪਾਂ ਕਿੰਨਾ ਵੀ ਬਣਾ ਲਈਏ ਆਪਣੇ ਅਗਲੀ ਅਗਲੀ ਪੀੜ੍ਹੀ ਦੇ ਲਈ, ਉਹਨਾਂ ਨੇ ਸੈਟਿਸਫਾਈ ਨਹੀਂ ਹੋਣਾ ਉਹ ਚੀਜ਼ ਨਾਲ। ਇਸ ਲਈ ਆਪਣੀ ਜੋ ਜ਼ਿੰਦਗੀ ਉਹਨਾਂ ਨੂੰ ਖੁਸ਼ ਹੋ ਕੇ ਜਿਓ। ਠੀਕ ਹੈ ਜੀ। ਉੱਥੇ ਦੱਸਦੇ ਆ ਕਿ ਉੱਥੋਂ ਜਿਹੜੇ ਲੋਕ ਆ, 80-80, 85-85 ਸਾਲ ਦੀਆਂ ਜਿਹੜੀਆਂ ਲੇਡੀਜ਼ ਆ, ਉਹ ਡਰਾਈਵਿੰਗ ਕਰਦੀਆਂ, ਗੱਡੀ ਚਲਾਉਂਦੀਆਂ। ਆਪਣੇ ਤਾਂ 80-85 ਸਾਲ ਦੇ ਬਜ਼ੁਰਗ ਨੂੰ ਤੁਰਨਾ ਮੁਸ਼ਕਿਲ ਹੋਇਆ ਪਿਆ। ਹਾਂਜੀ। ਅਤੇ ਉੱਥੇ ਮਤਲਬ ਕਿ ਜਿਹੜੇ 100-100 ਸਾਲ ਦੇ ਬੰਦੇ ਬਜ਼ੁਰਗ ਆ, ਉਹ ਆਪਣਾ ਬਗੀਚੇ ਗਾਰਡਨ ਵਿੱਚ ਗੋਡੀ ਕਰੀ ਜਾਂਦੇ ਆ, ਖੇਤ ਦਾ ਕੰਮ ਕਰੀ ਜਾਂਦੇ ਆ, ਕੋਈ ਦੁਕਾਨ ਚਲਾਈ ਜਾਂਦਾ।
ਅਤੇ ਇੱਕ ਉਹਨਾਂ ਨੇ ਗੱਲ ਹੋਰ ਦੱਸੀ ਕਿ ਉੱਥੇ ਉਹਨਾਂ ਦੀ ਯਾਨੀ ਕਿ ਉੱਥੋਂ ਜਿਹੜੀ ਉਹਨਾਂ ਦੀ ਮਾਤ ਭਾਸ਼ਾ, ਉਹਨਾਂ ਨੂੰ ਬਹੁਤ ਜ਼ਿਆਦਾ ਉਹ ਮਹੱਤਤਾ ਦਿੰਦੇ ਆ। ਅਤੇ ਪਰ ਉਹ ਫਿਰ ਵੀ ਉਹਨਾਂ ਨੇ ਕੀ ਆ, 80 ਸਾਲ ਜਦੋਂ ਉਹਨਾਂ ਦੀ ਉਮਰ ਹੋ ਜਾਂਦੀ ਆ, 80 ਸਾਲ ਦੀ ਉਮਰ ਤੋਂ ਬਾਅਦ ਉਹ ਇੱਕ ਨਵੀਂ ਸਕਿੱਲ ਸਿੱਖਦੇ ਆ, ਕੋਈ ਲੈਂਗੁਏਜ ਸਿੱਖਦੇ ਆ ਅਲੱਗ ਤੋਂ, ਜਿਵੇਂ ਇੰਗਲਿਸ਼ ਸਿੱਖ ਲਈ ਕਿਸੇ ਨੇ, ਫਰੈਂਚ ਸਿੱਖ ਲਈ, ਜਾਂ ਕੋਈ ਹੋਰ ਜਿਹੜੀ ਭਾਸ਼ਾ ਉਹਨਾਂ ਨੂੰ ਪਸੰਦ ਆ ਉਹ ਸਿੱਖ ਲਈ, ਜਾਂ ਕਿਸੇ ਨੇ ਕੋਈ ਆਪਣਾ ਗਾਣਾ ਵਜਾਉਣਾ ਸਿੱਖ ਲਿਆ, ਕੋਈ ਇੰਸਟਰੂਮੈਂਟ ਵਜਾਉਣਾ ਸਿੱਖ ਲਿਆ। ਤਾਂ ਇੱਦਾਂ ਕਿ ਉਹਨਾਂ ਦੀ ਲਾਈਫ ਦੇ ਵਿੱਚ ਇੱਕ ਇੰਟਰਸਟਿੰਗ ਪਲ ਆਉਂਦਾ ਕਿ ਹਾਂ ਵੀ ਆਪਾਂ ਮੈਂ 80 ਸਾਲਾਂ ਦਾ ਹੋ ਜਾਣਾ ਅਤੇ ਹੁਣ ਮੈਂ ਕੁਛ ਸਿੱਖਣਾ, ਅਲੱਗ ਸਿੱਖਣਾ। ਅਤੇ ਆਪਣੇ ਤਾਂ ਇੱਥੇ 60 ਸਾਲ ਤੋਂ ਬਾਅਦ ਤਾਂ ਬੰਦਾ ਊਂ ਹੀ ਤੁਰਦਾ ਫਿਰਦਾ ਰਹਿ ਜਾਂਦਾ। ਉਹਨਾਂ ਨੇ ਇੱਕ ਆਸ ਵੀ ਬਣਾ ਰੱਖੀ ਹੈ ਕਿ ਹਾਂ ਆਪਾਂ 80 ਸਾਲ ਦੇ ਹੋਵਾਂਗੇ, ਉਦੋਂ ਬਾਅਦ ਆਪਾਂ ਕੋਈ ਨਵਾਂ ਸਿੱਖਾਂਗੇ, ਨਵਾਂ ਕਰਾਂਗੇ ਜ਼ਿੰਦਗੀ ਦੇ ਵਿੱਚ। ਹਾਂਜੀ। ਅਤੇ ਇੱਕ ਇਹ ਆਸ ਵੀ ਉਹਨਾਂ ਨੂੰ ਜੋ ਹੈ ਲੰਬਾ ਰੱਖਣ ਵਿੱਚ ਸਹਾਈ ਹੁੰਦੀ ਹੈ ਬਹੁਤ ਜ਼ਿਆਦਾ। ਹੁਣ ਇਹ ਜਪਾਨ ਉਹ ਦੇਸ਼ ਹੈ ਜਿੱਥੇ ਵਰਲਡ ਵਾਰ 2 ਦੇ ਦੌਰਾਨ ਕਿੰਨੀ ਜੰਗ ਹੋਈ, ਸਭ ਤੋਂ ਵੱਧ ਜੋ ਨੁਕਸਾਨ ਹੋਇਆ, ਅਮਰੀਕਾ ਨੇ ਨੁਕਸਾਨ ਕੀਤਾ। ਉੱਥੋਂ ਦੋ ਸ਼ਹਿਰ ਹੀਰੋਸ਼ੀਮਾ, ਨਾਗਾਸਾਕੀ ਦੇ ਉੱਪਰ ਐਟਮ ਬੰਬ ਸਿੱਟੇ ਉਹਨਾਂ ਨੇ, ਜਮਾਂ ਤਬਾਹ ਹੋ ਗਿਆ ਉਹ ਦੇਸ਼ ਉਸ ਟਾਈਮ 'ਤੇ। ਉਸ ਤੋਂ ਬਾਅਦ ਹੀ ਉਹ ਦੇਸ਼ ਉੱਠਿਆ ਅਤੇ ਉਹਨਾਂ ਨੇ ਕਿੰਨੀ ਜ਼ਿਆਦਾ ਤਰੱਕੀ ਕੀਤੀ। ਤਰੱਕੀ ਨਾਲ ਨਾਲ ਉਹਨਾਂ ਨੇ ਆਪਦੀ ਰੋਜ਼ਮੱਰਾ ਜ਼ਿੰਦਗੀ ਨੂੰ ਵੀ ਸੰਭਾਲ ਕੇ ਰੱਖਿਆ, ਹੈ ਨਾ ਜੀ। ਅਤੇ ਆਪਣਾ ਦੇਸ਼ ਵੀ ਚਲੋ ਉਦੋਂ ਬਾਅਦ ਉਦੋਂ ਹੀ ਆਜ਼ਾਦ ਹੋਇਆ ਸੀਗਾ, ਉਦੋਂ ਕੁਛ ਟਾਈਮ ਬਾਅਦ ਆਜ਼ਾਦ ਹੋ ਗਿਆ ਸੀਗਾ। ਅਤੇ ਪਰ ਆਪਣੇ ਦੇਸ਼ ਦਾ ਹਾਲ ਤੁਹਾਨੂੰ ਪਤਾ ਹੀ ਹੈ ਕਿ ਕੀ ਕੁਛ ਚੱਲ ਰਿਹਾ। ਹੁਣ ਤੁਸੀਂ ਸੋਚੋ, ਜਿਹੜੇ ਬੰਦੇ 100-100 ਸਾਲ ਦੇ ਆ, ਅੱਜ 2025 ਚੱਲੀ ਜਾਂਦਾ, ਉਸ ਟਾਈਮ 'ਤੇ ਉਹ 1925 ਦੇ ਲਾਗੇ ਲਾਗੇ ਉਹਨਾਂ ਦਾ ਜਨਮ ਹੋਇਆ ਹੋਣਾ। ਉਹਨਾਂ ਨੇ ਕਿਹਾ ਹੋਣਾ ਬਾਈ ਕਿ ਹੁਣ ਆਪਸ ਵਿੱਚ ਗੱਲਾਂ ਕਰਦੇ ਹੋਣ ਕਿ ਪੁਰਾਣੇ ਬਜ਼ੁਰਗ ਮੰਨ ਲਓ ਇਕੱਠੇ ਹੋ ਗਏ 100-100 ਸਾਲ ਦੇ, ਉੱਥੇ ਆਈਲੈਂਡ ਦੇ ਉੱਪਰ 1300 ਬੰਦੇ ਅਜਿਹੇ ਆ ਜਿਹੜੇ 100 ਸਾਲ ਤੋਂ ਉੱਪਰ ਆ। ਸ਼ਾਮ ਨੂੰ ਇਕੱਠੇ ਹੁੰਦੇ, ਅਕਸਰ ਗੱਲਾਂ ਬਾਤਾਂ ਕਰਦੇ ਆ। ਅਤੇ ਉਹ ਜਦੋਂ ਸ਼ਾਮ ਨੂੰ ਇਕੱਠੇ ਹੁੰਦੇ ਹੋਣਗੇ, ਕੀ ਗੱਲਾਂ ਕਰਦੇ ਹੋਣਗੇ? ਯਾਰ ਮੈਂ ਉਦੋਂ 5 ਸਾਲਾਂ ਦਾ ਸੀ ਜਦੋਂ ਇੱਥੇ ਬੰਬ ਡਿੱਗੇ ਆ, ਮੈਂ ਦੇਖਿਆ ਉਦੋਂ ਬੰਬ ਡਿੱਗੇ ਆ, ਅਸੀਂ ਮਸਾਂ ਬਚੇ ਉਦੋਂ। ਅਤੇ ਇੱਦਾਂ ਦੀਆਂ ਗੱਲਾਂ ਕਰਦੇ ਹੋਣਗੇ ਉਹ, ਠੀਕ ਹੈ ਜੀ। 100-100 ਸਾਲ ਪੁਰਾਣੇ ਹੁੰਦੇ ਆ ਉਹ, ਆਪਣੇ 100 ਸਾਲ ਦਾ ਕੋਈ ਵਿਰਲਾ ਵਾਂਝਾ ਮਿਲਦਾ, ਹੈ ਨਾ ਜੀ। ਅਤੇ ਜਦੋਂ ਯਾਨੀ ਕਿ ਆਪਣੀ ਆਜ਼ਾਦੀ ਹੋਈ ਆ 47 ਦੇ ਵਿੱਚ, ਜਿਹੜਾ 25 ਜਨਮ ਹੋਇਆ 47 ਦੇ ਵਿੱਚ, 18-19 ਸਾਲ ਦਾ ਹੋਏਗਾ। ਉਹ ਤਾਂ ਅੱਖਾਂ ਐਂ ਕਹਿੰਦਾ ਹੋਣਾ ਕਿ ਬਾਈ ਮੈਂ ਤਾਂ ਆਪਦੀ ਅੱਖਾਂ ਸਾਹਮਣੇ ਦੇਖਿਆ ਭਾਰਤ ਨੂੰ ਆਜ਼ਾਦ ਹੁੰਦਿਆਂ।
ਫਿਰ ਉਹਨਾਂ ਲੋਕਾਂ ਨੇ ਕਿੰਨੀ ਟੈਕਨੋਲੋਜੀ ਦੇਖੀ ਹੋਏਗੀ। ਜਦੋਂ ਉਹਨਾਂ ਦਾ ਜਨਮ ਹੋਇਆ ਹੋਣਾ ਉਹਨਾਂ ਤਾਂ ਉਹ ਤਾਂ ਉਹਨਾਂ ਕੋਲੇ ਬੱਤੀ ਵੀ ਨਹੀਂ ਹੋਣੀ, ਠੀਕ ਹੈ, ਲਾਈਟ ਵੀ ਨਹੀਂ ਆਉਂਦੀ ਹੋਣੀ ਕਿਤੇ। ਅਤੇ ਉਹਨਾਂ ਨੇ ਬੱਤੀ ਦੇਖੀ, ਉਹ ਤੋਂ ਬਾਅਦ ਵਿੱਚ ਚਿੱਠੀਆਂ ਜਾਂਦੀਆਂ ਦੇਖੀਆਂ, ਫਿਰ ਟੈਲੀਫੋਨ ਨਾਲ ਜਿਹੜੇ ਘੁਮਾਉਣ ਵਾਲੇ ਟੈਲੀਫੋਨ ਚੱਲਦੇ ਸੀ, ਉਹਨਾਂ ਨਾਲ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ। ਹੁਣ ਉਹ ਐਂਡਰੋਇਡ ਫੋਨ ਵੀ ਚਲਾਉਂਦੇ ਆ, ਗੱਲਾਂ ਬਾਤਾਂ ਵੀ ਕਰਦੇ ਆ। ਅਤੇ ਉੱਥੋਂ ਦੇ ਇੱਕ ਡਾਕਟਰ ਹੈ ਜੋ 80, ਸੋਰੀ, ਆਪਣਾ 85 ਸਾਲ ਦਾ ਡਾਕਟਰ ਆ, ਮਰੀਜ਼ਾਂ ਨੂੰ ਦੇਖਦਾ ਡੇਲੀ। ਅਤੇ ਉਹ ਦੇਖੋ, ਉਹਨਾਂ ਨੇ ਉਹ ਟਾਈਮ 'ਤੇ ਡਾਕਟਰੀ ਸਿੱਖੀ ਹੋਊ ਕਦੋਂ, ਜਦੋਂ ਆਹ ਆਧੁਨਿਕ ਮਸ਼ੀਨਾਂ ਕੋਈ ਨਹੀਂ ਸੀਗੀਆਂ। ਠੀਕ ਆ ਜੀ। ਹੁਣ ਤਾਂ ਕਿੰਨੀਆਂ ਆਧੁਨਿਕ ਮਸ਼ੀਨਾਂ ਆ ਗਈਆਂ, ਉਹਨਾਂ ਨੇ ਕੀ ਕੁਝ ਦੇਖ ਲਿਆ ਆਪਣੀ ਜ਼ਿੰਦਗੀ ਦੇ ਵਿੱਚ। ਆਪਣੇ ਬਜ਼ੁਰਗ ਤਾਂ ਕਹਿੰਦੇ ਆ ਕਿ ਅਸੀਂ ਹਲਾਂ ਨਾਲ ਵਾਹੀ ਆ ਪੈਲੀ। ਆਪਣੇ ਬਜ਼ੁਰਗ ਜ਼ਿਆਦਾ ਪੁਰਾਣੇ ਹੈ ਹੀ ਨਹੀਂ ਗੇ। ਮੁਸ਼ਕਿਲ ਦੇ ਨਾਲ ਕੋਈ 80-85 ਤੱਕ ਜਾਂਦਾ, ਨਹੀਂ ਤਾਂ ਉਦੋਂ ਬਾਅਦ ਤਾਂ ਬਸ ਹੱਦ ਆ, ਲਾਸਟ ਆਪਣੇ ਇਹੀ ਚੱਲਦਾ ਪਿਆ। 100 ਸਾਲ ਦਾ ਤਾਂ ਕੋਈ ਵਿਰਲਾ ਵਾਂਝਾ ਹੀ ਆ। ਆਪਣੇ ਤਾਂ ਕਹਿੰਦੇ ਵੀ ਹਾਂ, ਅਸੀਂ ਆਪਣੇ ਜ਼ਮਾਨੇ 'ਚ ਆਹ ਕੀਤਾ, ਉਹ ਕੀਤਾ, ਪਰ ਉਹ ਜਿਹੜੇ 100-100 ਸਾਲ, 114-14 ਸਾਲ ਦੇ ਬੈਠੇ, ਉਹਨਾਂ ਨੇ ਕੀ ਕੁਝ ਦੇਖਿਆ ਹੋਵੇਗਾ ਜ਼ਿੰਦਗੀ ਦੇ ਵਿੱਚ। ਠੀਕ ਆ ਜੀ। ਤਾਂ ਇਸ ਤਰੀਕੇ ਦੇ ਨਾਲ ਉਹ ਆਪਣੀ ਜ਼ਿੰਦਗੀ ਨੂੰ ਜਿਉਂਦੇ ਆ। ਜ਼ਿਆਦਾਤਰ ਕੀ ਆ, ਉਹ ਹਰੀਆਂ ਸਬਜ਼ੀਆਂ ਜ਼ਿਆਦਾ ਖਾਂਦੇ ਆ, ਹਰੀਆਂ ਸਬਜ਼ੀਆਂ ਬੋਇਲ ਕਰਕੇ ਜ਼ਿਆਦਾ ਖਾਂਦੇ ਆ। ਉਹਨਾਂ ਦੀ ਸਿਹਤ ਦਾ ਰਾਜ ਇਹੀ ਹੈ ਜ਼ਿਆਦਾਤਰ ਤਾਂ। ਅਤੇ ਬਾਕੀ ਉਹ ਆਉਣ ਵਾਲੇ ਭਵਿੱਖ ਦੀ ਟੈਨਸ਼ਨ ਚਿੰਤਾ ਨਹੀਂ ਕਰਦੇ ਇੰਨੀ, ਜੋ ਹੋਣਾ ਉਹ ਕਹਿੰਦੇ ਹੋਣਾ ਹੀ ਆ। ਕਿੰਨੇ ਉੱਥੇ ਹਰ ਸਾਲ ਆਪਣਾ ਭੁਚਾਲ ਆਉਂਦੇ ਆ, ਹਰ ਸਾਲ ਉਹਨਾਂ ਦਾ ਨੁਕਸਾਨ ਹੁੰਦਾ। ਉਹ ਕੀ ਕਰਦੇ ਆ, ਜ਼ਿਆਦਾਤਰ ਤਾਂ ਉਹ ਛੋਟੇ ਛੋਟੇ ਘਰ ਹੀ ਬਣਾਉਂਦੇ ਆ। ਆਪਣੇ ਤਾਂ ਇੱਥੇ ਜਿਹੜੇ ਮਹਿਲ ਖੜ੍ਹੀ ਕਰਦੇ ਜਾਂਦੇ, ਸਾਰੀ ਜ਼ਿੰਦਗੀ ਉਹਨਾਂ ਨੂੰ ਮਹਿਲਾਂ ਨੂੰ ਬਣਾਉਣ 'ਤੇ ਲੱਗ ਜਾਂਦੀ ਆ। ਉਹ ਆਪਣਾ ਖਾਂਦੇ ਪੀਂਦੇ ਆ, ਜਿੰਨਾ ਕੁ ਕਮਾਉਂਦੇ ਆ ਉਨਾ ਕੁ ਖਾਂਦੇ ਆ, ਇੰਜੋਏ ਕਰਦੇ ਲਾਈਫ ਨੂੰ, ਟੈਨਸ਼ਨ ਜ਼ਿਆਦਾ ਨਹੀਂ ਲੈਂਦੇ ਉਹ। ਆਪਣੇ ਤਾਂ ਅਗਲੀਆਂ ਸੱਤ ਪੁਸ਼ਤਾਂ 'ਚ ਟੈਨਸ਼ਨ ਲੈ ਕੇ ਬਹਿ ਜਾਂਦੇ ਆ। ਹੁਣ ਆਪਣੇ ਮੰਨ ਲਓ ਕਿ ਇੱਥੇ ਬਜ਼ੁਰਗ ਆ, ਉਹਦੀ ਉਮਰ ਹੋਊਗੀ 80-85 ਸਾਲ ਉਮਰ ਹੋਏਗੀ, ਤਾਂ ਉਹਦੇ ਮੁੰਡੇ ਚਿੰਤਾ ਕਰੀ ਜਾਂਦਾ ਕਿ ਪਤਾ ਨਹੀਂ ਯਾਰ ਇਹਦਾ ਘਰ ਵਸੂਗਾ ਕਿ ਨਹੀਂ ਵਸੂਗਾ, ਕੀ ਬਣੂਗਾ ਇਹਦਾ, ਕੀ ਨਹੀਂ ਬਣੂਗਾ। ਯਾਰ ਤੂੰ ਆਪਦੀ ਟੈਨਸ਼ਨ ਲੈ, ਉਹਦੀ ਟੈਨਸ਼ਨ ਕਿਉਂ ਲੈਣਾ, ਜੇ ਜ਼ਿੰਦਗੀ ਲੰਘ ਗਈ ਸਾਰੀ ਤੇਰੀ। 80-85 ਸਾਲ ਤੇਰੀ ਉਮਰ ਹੋ ਗਈ ਆ ਅਤੇ ਸਾਰੀ ਜ਼ਿੰਦਗੀ ਲੰਘ ਗਈ ਆ, ਤੂੰ ਆਪਦੀ ਫਿਕਰ ਕਰ, ਤੂੰ ਉਹਦੀ ਟੈਨਸ਼ਨ ਕਿਉਂ ਲੈਂਦਾ? ਆਪਾਂ ਟੈਨਸ਼ਨ ਲੈ ਲੈ ਕੇ ਹੀ ਆਪਣਾ ਜੋ ਹੈ, ਕਿਸੇ ਨੂੰ BP ਦੀ ਬਿਮਾਰੀ ਹੋ ਗਈ, ਸ਼ੂਗਰ ਦੀ ਬਿਮਾਰੀ ਹੋ ਗਈ। ਇਹੀ ਕਾਰਨ ਆ ਕਿ ਜ਼ਿੰਦਗੀਆਂ ਘਟਦੀਆਂ ਜਾਂਦੀਆਂ। ਸੋ ਮੇਰੇ ਕਹਿਣ ਦਾ ਭਾਵ ਇਹੀ ਆ ਕਿ ਜ਼ਿੰਦਗੀ ਜਿਉ, ਪਰ ਜ਼ਿਆਦਾ ਟੈਨਸ਼ਨ ਨਾ ਲਓ। ਜੋ ਹੋਣਾ ਉਹ ਹੋਣਾ ਹੀ ਹੈ, ਠੀਕ ਹੈ, ਉਸਨੂੰ ਕੋਈ ਰੋਕ ਨਹੀਂ ਸਕਦਾ। ਜੋ ਧੁਰੋਂ ਲਿਖ ਕੇ ਆਇਆ ਉਹ ਹੋਣਾ ਹੀ ਹੋਣਾ, ਠੀਕ ਹੈ ਜੀ। ਆਪਣੇ ਟੈਨਸ਼ਨ ਲੈਣ ਨਾਲ ਨਾ ਲੈਣ ਨਾਲ ਕੁਛ ਨਹੀਂ ਹੋਣ ਲੱਗਾ। ਜੋ ਹੋਣਾ ਹੈ ਹੋਣਾ ਹੀ ਆ। ਜੋ ਆਪਾਂ ਜ਼ਿੰਦਗੀ ਦੇ ਵਿੱਚ ਇੱਥੇ ਕੰਮ ਕਰਨ ਆਏ ਹਾਂ, ਉਹ ਕਰਕੇ ਜਾਣੇ ਆ। ਕੁਛ ਕਰ ਲਈਏ, ਆਪਾਂ ਨੂੰ ਉਹ ਕਰਕੇ ਜਾਣੇ ਪੈਣੇ ਆ।
ਤਾਂ ਇਸ ਲਈ ਜ਼ਿਆਦਾ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ। ਹਰੇਕ ਬੰਦੇ ਬਾਰੇ ਸੋਚਣ ਦੀ ਜ਼ਰੂਰਤ ਨਹੀਂ ਕਿ ਹਾਂ, ਉਹ ਬੰਦਾ ਮੇਰੇ ਬਾਰੇ ਕੀ ਸੋਚਦਾ ਜਾਂ ਆਪਾਂ ਉਹਦੇ ਬਾਰੇ ਕੀ ਸੋਚਦੇ ਹਾਂ। ਕੋਈ ਜ਼ਿਆਦਾ ਕਿਸੇ ਦੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਆਪਣੀ ਜ਼ਿੰਦਗੀ ਜੋ ਜੋ ਸਾਹ ਮਿਲੇ ਆ, ਹੱਸ ਕੇ ਗੁਜ਼ਾਰੋ, ਠੀਕ ਹੈ ਜੀ। ਗੱਲਾਂ ਬਾਤਾਂ ਕਰੋ ਸਾਰਿਆਂ ਦੇ ਨਾਲ, ਜੋ ਵੀ ਆਪਣੇ ਦੋਸਤ ਮਿੱਤਰ ਉਹਨਾਂ ਨਾਲ ਬੈਠੋ, ਸ਼ਾਮ ਨੂੰ ਗੱਲਾਂ ਬਾਤਾਂ ਕਰੋ 1-2-2 ਘੰਟੇ, ਯਾਨੀ ਕਿ ਬੈਠੇ। ਜਿਵੇਂ ਪੁਰਾਣਾ ਟਾਈਮ 'ਤੇ ਸੱਥਾਂ 'ਚ ਬਹਿੰਦੇ ਸੀ ਲੋਕੀ, ਉਹ ਸੱਥਾਂ ਹੀ ਖਤਮ ਹੋ ਚੱਲੀਆਂ, ਠੀਕ ਹੈ ਜੀ। ਤਾਂ ਇਹੀ ਆ ਕਿ ਆਪਣੀ ਜ਼ਿੰਦਗੀ ਨੂੰ ਜਿਉਂ, ਆਉਣ ਵਾਲੀਆਂ ਪੁਸ਼ਤਾਂ ਦੀ ਫਿਕਰ ਨਾ ਕਰੋ। ਉਹਨਾਂ ਪੁਸ਼ਤਾਂ ਨੇ ਨਾ ਤਾਂ ਆਪਣੇ ਬਣਾਏ 'ਤੇ ਰਹਿਣਾ, ਠੀਕ ਹੈ, ਨਾ ਹੀ ਆਪਣੇ ਬਣਾਏ ਦੇ ਨਾਲ ਉਹਨਾਂ ਨੇ ਸੰਤੁਸ਼ਟ ਹੋਣਾ, ਨਾ ਹੀ ਆਪਾਂ ਸੰਤੁਸ਼ਟ ਹੋਏ, ਨਾ ਹੀ ਆਪਣੇ ਜੋ ਅਗਲੇ ਆਉਣ ਵਾਲੇ ਉਹਨਾਂ ਨੇ ਸੰਤੁਸ਼ਟ ਹੋਣਾ, ਠੀਕ ਹੈ ਜੀ। ਆਪਣੀ ਜ਼ਿੰਦਗੀ ਨੂੰ ਹੱਸ ਕੇ ਗੁਜ਼ਾਰੋ, ਜ਼ਿਆਦਾ ਕਿਸੇ ਦੀ ਕਿਸੇ ਗੱਲ ਦੀ ਫਿਕਰ ਲੈਣ ਦੀ ਜ਼ਰੂਰਤ ਨਾ ਕਰੋ, ਫਿਕਰ ਨਾ ਲਓ ਕਿਸੇ ਗੱਲ ਦੀ। ਅਤੇ ਆਸ ਹੈ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਤੁਹਾਨੂੰ ਮੇਰੀ ਵੀਡੀਓ ਲੱਗੀ ਵਧੀਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you ਜੀ, ਧੰਨਵਾਦ। ਮਿਲਾਂਗੇ ਫਿਰ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ, thank you.